ਲੋਕ ਸਭਾ ਚੌਂਲੀ ਇੱਕ ਜੂਨ ਹੋਣ ਜਾ ਰਹੀਆਂ ਚੋਣਾਂ ਲਈ ਟਰਨਿੰਗ ਅਫਸਰ ਕਮ ਡਿਪਟੀ ਕਮਿਸ਼ਨਰ ਹਿਸ਼ਾਰਪੁਰ ਕੋਮਲ ਮਿੱਤਲ ਨੇ ਸਮੂਹ ਵੋਟਰਾਂ ਨੂੰ મતદાન ਕੇਂਦਰਾਂ ਤੇ ਪਹੁੰਚ ਕੇ ਵੋਟ ਕਰਨ ਲਈ ਨਿੱਕਾ ਚੌਂਸਦਾ ਦਿੱਤਾ ਹੈ ਐਸਐਸਪੀ ਸੁਰਿੰਦਰ ਲਾਂਬਾ ਸਮੇਤ ਅੱਜ ਜ਼ਿਲ੍ਹੇ ਦੇ ਵੱਖ-ਵੱਖ ਡਿਸਪੈਚ ਸੈਂਟਰਾਂ ਤੋਂ ਪੋਲਿੰਗ ਪਾਰਟੀਆਂ ਨੂੰ ਲੋੜਿੰਦੇ ਦਿਸ਼ਾ ਨਿਰਦੇਸ਼ ਦੇ ਰਵਾਨਾ ਕਰਨ ਮੌਕੇ ਡਿਪਟੀ ਕਮਿਸ਼ਨਰ ਨੇ ਹਿਸ਼ਾਰਪੁਰ ਨੇ ਕਿਹਾ ਕਿ ਵੋਟ ਨਾਗਰਿਕਾਂ ਦਾ ਇੱਕ ਅਧਿਕਾਰ ਵੀ ਹੈ ਤੇ ਇਹ ਇੱਕ ਫਰਜ਼ ਵੀ ਹੈ ਕਿ ਸਲਾਹੀ ਹਰੇਕ ਵੋਟਰ ਨੂੰ ਆਪਣੇ ਲੋਕਤੰਤਰ ਦੀ ਮਜ਼ਬੂਤੀ ਲਈ ਆਪਣੀ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੋਕਤੰਤਰ ਦਾ ਆਧਾਰ ਲੋਕ ਹੁੰਦੇ ਹਨ ਜੋ ਵੋਟ ਦੀ ਤਾਕਤ ਨਾਲ ਆਪਣੀ ਸਰਕਾਰ ਚੁੰਦਦੇ ਹਨ। ਉਹਨਾਂ ਕਿਹਾ ਕਿ 1 ਜੂਨ ਨੂੰ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਵੋਟਾਂ ਪੈਣਗੀਆਂ। ਉਹਨਾਂ ਕਿਹਾ ਕਿ ਗਰਮੀ ਦੇ ਮੱਦੇਨਜ਼ਰ ਵੋਟਰ ਸਵੇਰ ਦੇ ਸਮੇਂ ਵੋਟਾਂ ਪਾਉਣ ਨੂੰ ਤਰਜੀਹ ਦੇਣ। ਉਹਨਾਂ ਕਿਹਾ ਕਿ ਸਾਰੇ ਬੂਥਾਂ ਤੇ ਹਰੇਕ ਪਹਿਲੇ 30 ਵੋਟਰਾਂ ਨੂੰ ਬਹੁਤ ਵਧੀਆ ਇਨਾਮ ਵੀ ਦਿੱਤੇ ਜਾਣਗੇ। ਹੁਸ਼ਿਆਰਪੁਰ ਤੋਂ ਜੀਬੀਸੀ ਅਪਡੇਟ ਦੇ ਲਈ ਨਵਨੀ ਸਿੰਘ ਚੀਮਾ ਦੀ ਰਿਪੋਰਟ। ਕੱਲ ਸਰ ਇਲੈਕਸ਼ਨ ਹੋਣ ਵਾਲੇ ਕਿੰਦਾਂ ਦੀ ਤਿਆਰੀ ਕੀਤੀ? ਹੁਣ ਸਾਡਾ VOTING ਦਾ ਆਖਰੀ ਪੜਾਵਾਂ ਚੁੱਕਾ ਹੈ। ਕੱਲ ਮਿਤੀ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ। ਤੇ ਇਸ ਦੀ ਮੁਕੰਮਲ تیاری ਹੁਸ਼ਾਪੁਰ ਹਲਕੇ ਦੇ ਵਿੱਚ ਕਰ ਲਈ ਗਈ ਹੈ ਪੂਰੀ ਹੁਸ਼ਾਪੁਰ ਪਾਰਲੀਮੈਂਟਰੀ ਕੌਨਸਟਿਟੂਐਂਸੀ ਦੇ ਵਿੱਚ 9 ਹਲਕੇ ਆਉਂਦੇ ਨੇ ਜਿਨ੍ਹਾਂ ਦੇ ਵਿੱਚ 6 ਅਸੈਂਬਲੀ ਸੈਗਮੈਂਟਸ ਹੁਸ਼ਾਪੁਰ ਡਿਸਟ੍ਰਿਕਟ ਦੇ ਹੀ ਹਨ ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਹਾ ਹੈ ਮੈਂ ਇਸ ਤੋਂ ਪਹਿਲਾਂ ਰਾਏਪੁਰਾ ਇੰਸਟੀਚਿਊਟ ਦੇ ਵਿੱਚ ਚੱਬੇਵਾਲ ਤੇ ਖੁਸ਼ਾਪੁਰ ਹਲਕੇ ਦਾ ਡਿਸਪੈਚ ਦੇਖਣ ਆਈ ਹੁਣ ਅਸੀਂ ਸ਼ਾਮਚੁਰਾਸੀ ਹਲਕੇ ਦੇ ਡਿਸਪੈਚ ਸੈਂਟਰ ਤੇ ਖੜੇ ਹਾਂ ਇੱਥੇ ਆਲਮੋਸਟ ਡਿਸਪੈਚ ਪੂਰਾ ਹੋ ਚੁੱਕਾ ਹੈ ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਪੂਕਾ ਇਤਜ਼ਾਮ ਕੀਤੇ ਗਏ ਨੇ ਕਿ ਉਹ ਉੱਥੇ ਕੰਫਰਟੇਬਲ ਫੀਲ ਕਰਨ ਉਹਨਾਂ ਦੇ ਖਾਣ ਪੀਣ ਦਾ ਪਾਣੀ ਪੀਣ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਨਾਲ ਹੀ ਪੁਲਿਸ ਪਾਰਟੀਆਂ ਲਈ ਵੀ ਅਰੇਂਜਮੈਂਟ ਕੀਤੇ ਗਏ ਨੇ ਹੁਣ ਮੈਂ ਹੁਸ਼ਿਆਪੁਰ ਦੇ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਪਣੀ ਵੋਟ ਜ਼ਰੂਰ ਪਾਓ ਇਹ ਜੋ ਵੋਟ ਹੈ ਇਹ ਤੁਹਾਡੀ ਵੋਟ ਹੀ ਇਸ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਡੇ ਦੇਸ਼ ਨੂੰ ਮਜ਼ਬੂਤ ਬਣਾਉਂਦੀ ਹੈ ਅਸੀਂ ਆਪਣੀ ਵੋਟ ਪਾ ਕੇ ਆਪਣਾ ਅ ਅਧਿਕਾਰ ਤੇ ਆਪਣੀ ਜ਼ਿੰਮੇਵਾਰੀ ਦੋਨੋਂ ਅਸੀਂ ਜ਼ਰੂਰ ਨਿਭਾਈਏ। ਕੀਮਤ ਦੇਖੇ ਜਾਂਦਾ ਹੈ ਕਿ ਕਿਸੇ ਬੂਥ ਤੇ ਕੋਈ ਪ੍ਰੋਬਲਮ ਆ ਜਾਂਦੀ ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ ਬੈਕਪਲ ਕੀ ਕਰ ਲੇਟ ਹੋ ਜਾਂਦੇ ਉਹਨੂੰ ਉਹਦੇ ਇੱਕ ਦਿਨ ਚੰਗੇ ਅਸੀਂ ਅ ਲਗਭਗ 10-12 ਬੂਥਸ ਤੇ ਹੁੰਦੇ ਇੱਕ ਸੈਕਟਰ ਬਣਾਇਆ ਗਿਆ ਹੈ ਜਿਸ ਦੇ ਵਿੱਚ ਇੱਕ ਸੈਕਟਰ ਮੈਜਿਸਟ੍ਰੇਟ ਮੌਜੂਦ ਹੈ ਉਸ ਸੈਕਟਰ ਮੈਜਿਸਟ੍ਰੇਟ ਦੇ ਨਾਲ ਪੁਲਿਸ ਪੈਟਰੋਲਿੰਗ ਪਾਰਟੀਆਂ ਵੀ ਹੋਏਗੀ ਇਸ ਵਾਰੀ ਅਸੀਂ ਬਹੁਤ ਅੱਛਾ ਇੱਕ ਕਮਿਊਨੀਕੇਸ਼ਨ ਪਲਾਨ ਰੱਖਾ ਹੈ ਕਿ ਜੇਕਰ ਕਿਤੇ ਵੀ ਕੋਈ ਮਸ਼ੀਨ ਖਰਾਬ ਹੁੰਦੀ ਇਨਫਰਮੇਸ਼ਨ ਮਿਲਦੀ ਹੈ ਤਾਂ ਵਿਦਨ 10 ਮਿੰਟਸ 10 ਮਿੰਟਾਂ ਦੇ ਅੰਦਰ ਅੰਦਰ ਉਹ ਸੈਕਟਰ ਮੈਜਿਸਟ੍ਰੇਟ ਉੱਥੇ ਪਹੁੰਚ ਕੇ ਜੇਕਰ ਮਸ਼ੀਨ ਬਦਲਣ ਦੀ ਲੋੜ ਹੈ ਤਾਂ ਮਸ਼ੀਨ ਬਦਲੀ ਜਾਏਗੀ ਜੇਕਰ ਉਸ ਨੂੰ ਕਿੱਥਾ ਜਾ ਸਕਦਾ ਹੈ ਤਾਂ ਬੈਲ ਇੰਜੀਨੀਅਰਸ ਤੇ ਰਹੀ ਉਹ ਠੀਕ ਕਰ ਦੇ ਜਾਣਗੇ ਸਾਰੇ ਹ ਕਮਪੀ ਲਈ ਤੇ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਕਿੱਥੇ ਵੀ VOTING ਜੋ ਹੈ ਅੱਧੇ ਘੰਟੇ ਤੋਂ ਉੱਪਰ ਨਾ ਰੁਕੇ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਉੱਤੇ ਨਜ਼ਰ ਰੱਖੀ ਜਾਏਗੀ ਵੈਬ ਕਾਸਟਿੰਗ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਹੋ ਰਹੀ ਹੈ ਕਿੱਥੇ ਕੀ ਹੋ ਰਿਹਾ ਅਸੀਂ ਲਾਈਵ ਦੇਖ ਸਕਦੇ ਨੇ ਵੈਬ ਕਾਸਟਿੰਗ ਦਾ ਕੰਟਰੋਲ ਰੂਮ ਵੀ ਡੀਸੀ ਆਫਿਸ ਬਣਾਇਆ ਗਿਆ ਹੈ ਨਾਲ ਹੀ ਉਸ ਦਾ ਕੰਟਰੋਲ ਰੂਮ ਇੱਕ ਲਾਈਫ ਇਟ ਸੀਓ ਆਫਿਸ ਵੀ ਜਾਂਦੀ ਹੈ ਕਨਦਰਿੰਦਰ ਮੋਦੀ ਲੈ ਕੇ ਫੇਰੀ ਨੂੰ ਕੁਝ ਕੁਝ ਨਜ਼ਰ ਆਈ ਸੀ ਇੱਕ ਕੀ ਨਹੀਂ ਦੱਸੋ ਕੀ ਕੁਝ ਨਜ਼ਰ ਆਈ ਸੀ ਪਾਣੀ ਛੱਡ ਦਿੱਤਾ ਗਿਆ ਸੀ ਕਹਿੰਦੇ ਮੈਂ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਕਿ ਜੋ ਇੱਕ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਰੈਲੀ ਨਾਲ ਰਿਲੇਟਿਡ ਸੀ ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ ਪਾਣੀ ਲਗਭਗ ਰੈਲੀ ਸਾਈਡ ਤੋਂ 3 ਕਿਲੋਮੀਟਰ ਦੂਰ ਕੋਈ ਕੰਡੀ ਕੇ ਨਾਲ ਦਾ ਐਸਕੇਪ ਪੁਆਇੰਟ ਹੈ ਉੱਥੇ ਪਾਣੀ ਲੀਕ ਹੋਇਆ ਜਾਂ ਫਿਰ ਕਿਸੇ ਵੱਲੋਂ ਮਿਸਚੀਫ ਹੋਈ ਹੈ ਪਰ ਉਹ ਬਿਲਕੁਲ ਟਾਈਮਲੀ ਐਡਰੈਸ ਕਰ ਲਿਆ ਗਿਆ ਸੀ ਪਾਣੀ ਰੈਲੀ ਸਾਈਟ ਤੋਂ ਬਹੁਤ ਜ਼ਿਆਦਾ ਦੂਰ ਸੀ ਹੈਲੀਪੈਡ ਤੱਕ ਉਹ ਪਾਣੀ ਨਹੀਂ ਨਾ ਪਹੁੰਚਿਆ ਨਾ ਪਹੁੰਚ ਸਕਦਾ ਸੀ ਕਿਉਂਕਿ ਪਾਣੀ ਦੀ ਕੁਆਂਟੀਟੀ ਵੀ ਘੱਟ ਸੀ ਬਾਕੀ ਇਹ ਹਰਕਤ ਕਿਸ ਵੱਲੋਂ ਕੀਤੀ ਗਈ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਉਸ ਤੇ ਇਨਕੁਆਇਰੀ ਕੀਤੀ ਜਾ ਰਹੀ ਹੈ ਔਰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਦੇ ਲਈ ਪੂਕ ਤਾ ਇੰਤਜ਼ਾਮ ਕੀਤੇ ਗਏ ਨੇ ਤੇ ਬਹੁਤ ਹੀ ਅੱਛੀ ਇੱਕ ਸਕਸੈਸਫੁਲ ਰੈਲੀ ਹੋਈ ਹੈ ਮੈਂ ਇਸ ਦੇ ਲਈ ਸਿਕਿਉਰਿਟੀ ਪੁਆਇੰਟ ਆਫ View ਨਾਲ ਤੇ ਪ੍ਰਸ਼ਾਸਨ ਦੇ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀ ਗਈਆਂ ਸੀ ਸਾਰਿਆਂ ਨੇ ਆਪਣੀ ਜ਼ਿੰਮੇਵਾਰੀਆਂ ਬਖੂਬੀ ਨਿਭਾਈ ਹੈ ਜੀ ਸਰ ਕੱਲ੍ਹ ਐਲੈਕਸ਼ਨਾਂ ਤੋਂ ਪਹਿਨ ਇੱਕ ਚੂਰ ਨੂੰ ਸੋ ਖੁਸ਼ਾਰਪਨ ਕੰਸਿਸਟੈਂਸੀ ਦੀ ਗੱਲ ਕਰੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਇਹਨਾਂ ਸੁਰੱਖਿਆ ਪਰੰਦਰ ਨਾਲ ਜੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਬੀਸੀ ਸਾਹਿਬ ਤੇ ਮੈਂ ਅ ਪਿਛੇ ਵੀ ਅਸੀਂ ਦੋ ਡਿਸਟ੍ਰਿਬਿਊਸ਼ਨ ਸੈਂਟਰ ਵਿਜ਼ਿਟ ਕਰਤੇ ਹੈਗੇ ਤੀਸਰੇ ਤੇ ਹੁਣ ਅਸੀਂ ਤੇ ਬਾਕੀ ਸੈਂਟਰ ਸਬਸਿਡਿ ਵਿਜ਼ਿਟ ਕਰ ਰਹੇ ਹਾਂ 5000 ਤੋਂ ਜ਼ਿਆਦਾ ਪੁਲਿਸ ਫੋਰਸ ਹੁਸ਼ਿਆਰਪੁਰ ਜਿਨੇਚੇ ਅਸੀਂ ਤਨਖਤ ਕਰ ਰਹੇ ਹਾਂ ਤੇ ਪੂਰੀ ਜਗਰ ਹੁਸ਼ਿਆਰਪੁਰ ਕੰਸਟਿਟੂਐਂਸੀ ਦੀ ਪਾਰਲੀਮੈਂਟਰੀ ਕੰਸਟਿਟੂਐਂਸੀ ਦੀ ਗੱਲ ਕੀਤੀ ਜਾ ਰਹੀ ਜਿਦੇ ਵਿੱਚ ਬਾਕੀ ਬਲਦ ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ ਤੇ ਉਹਦੇ ਵਿੱਚ ਟੋਟਲ 6000 ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤੇ ਨਾਟ ਕੀਤੀ ਜਾਏਗੀ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਹੈਗਾ 5000 ਤੋਂ ਜ਼ਿਆਦਾ ਪੁਲਿਸ ਮਲਾਜ਼ਮ ਸਟਾਨਡ ਕਰ ਰਹੇ ਸਾਰੀ ਵਲਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬ ਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਐਪੀਐਫ ਦੇ ਮਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਆਫ ਨਾਲ 112 પેટ્રોલਿੰਗ ਪਾਰਟੀ ਪੁਲਿਸ ਦੀ ਤਨਾਤ ਰਹਿਣਗੀਆਂ ਕੱਲ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਿਨ੍ਹਾਂ ਦਾ ਰਿਸਪੌਂਸ ਟਾਈਮ ਆਪਣਾ 5 ਤੋਂ 10 ਮਿੰਟ ਦੇ ਵਿੱਚ ਹੋਏਗਾ ਕਿਸੇ ਕਿਸੇ ਵੀ ਇਮਰਜੈਂਟ ਲੋਅਰ ਸਿਚੁਏਸ਼ਨ ਲੋਅਰ ਨਾਟਾ ਸਿਚੁਏਸ਼ਨ ਨੂੰ ਰਿਸਪੌਂਡ ਕਰਨ ਵਾਸਤੇ ਸਾਡੇ ਸਾਰੇ ਸਿਵਲ ਆਫਿਸਰਸ ਦਾ ਤੇ ਪੁਲਿਸ ਆਫਿਸਰਸ ਦਾ ਟਾਈਪ ਇੰਡੀਵਿਜੂਅਲ 1 ਟੂ 1 ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ ਬਰੀਫਿੰਗਸ ਵਗੈਰਾ ਚੱਲ ਰਹੀਆਂ ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ ਵਾਪਸ ਪੋਲਿੰਗ ਜਿਹੜੀ EVM ਪੋਲ EVM ਸਭ ਹੀ ਹੈਗੀਆਂ ਉਹਨਾਂ ਨੂੰ ਡਿਪੋਜ਼ਿਟ ਕਰਨ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਉਹ ਬੜੇ ਪੁਖਤਾ ਹੈਗੇ ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ 11 ਇੰਟਰਸ ਡਿਸਟ੍ਰਿਕਟ ਨਾਕੇ 11 ਇੰਟਰਸਟੇਟ ਨਾਕੇ ਜਿਹੜੇ ਹੈਗੇ ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ ਉਹਨਾਂ ਤੇ ਹਰ ਨਾਕੇ ਤੇ 8-8 ਮੁਲਾਜ਼ਮ ਦਿਨੇ ਤੇ 8-8 ਮੁਲਾਜ਼ਮ ਰਾਤ ਨੂੰ ਹੋਣਗੇ ਇੰਟਰ ਸਟੇਟ ਨਾਲ ਕਿਹਨਾਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲਗੇ ਹੋਣਗੇ ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ ਉਹਨਾਂ ਵੱਲੋਂ ਵੀ ਨਾਕੇ ਲਾਇਆ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ ਜਿਹੜਾ ਵੀਹਿਕਲ ਆ ਜਾ ਰਿਹਾ ਹੈਗਾ ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ ਪਲੱਸ ਇੰਟਰ ਡਿਸਟ੍ਰਿਕਟ ਨਾਲ ਕਿ ਜਿਹੜੇ ਹੈਗੇ ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ ਉਹ ਆਪਣੇ 11 ਨਾਕੇ ਹੈਗੇ ਉੱਥੇ ਵੀ ਜਿਹੜੇ ਹੈਗੇ 7-7 ਮੁਲਾਜ਼ਮ ਸਾਡੇ ਨਾਲ ਨਾਕੇ ਤੇ ਸਿਪਿਟ ਤੇ 24 ਘੰਟੇ ਵਾਸਤੇ ਅਰਾਊਂਡ ਦੀ ਕਲੌਕ ਪਲੱਸ ਸਿਟੀ ਚ ਡੋਮਿਨੇਸ਼ਨ ਵਾਸਤੇ ਜਿਹੜੇ ਹੈਗੇ ਅਸੀਂ ਪੀਸੀਆਰ 112 ਦੀਆਂ ਗੱਡੀਆਂ ਜਿਹੜੀ ਹੈਗੀਆਂ ਉਹਨਾਂ ਨੂੰ ਐਕਟੀਵੇਟ ਰੱਖਾਂਗੇ ਸਟ੍ਰੈਟੈਜਿਕ ਪੁਆਇੰਟਸ ਤੇ ਸੀਏਪੀਐਫ ਦੇ ਜਿਹੜੇ ਹੈਗੇ ਕੁਛ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ ਅਲੀ ਮਾਰਨਿੰਗ ਤੱਕ ਜਦੋਂ ਤੱਕ ਪੌਲਿਸ ਸਟਾਰਟ ਹੁੰਦੀ ਹੈ ਉਦੋਂ ਤੱਕ ਤੇ ਉਸ ਤੋਂ ਬਾਅਦ ਸਾਡੀ ਪਟਰੋਲਿੰਗ ਪਾਰਟੀਆਂ ਰਹਿਣਗੀਆਂ ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੈਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ ਜਿਹੜਾ ਕਿ ਡਿਪੈਂਡਿੰਗ ਔਨ ਦ ਸਿਚੁਏਸ਼ਨ ਉੱਥੇ ਡਿਪਲੋਏ ਕੀਤਾ ਜਾਏਗਾ ਉਹ ਵੀ ਰਾਉਂਡ ਦੀ ਕ ਸਾਰੇ ਐਸਐਚਓ ਸਾਰੇ ਚੌਕੀ ਇੰਚਾਰਜ ਸਾਰੇ ਜੀਓਜ਼ ਜਿਹੜੇ ਐਸਐਸਪੀ ਰੈਂਕ ਤੱਕ ਹੈਗੇ ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ ਜਿਹੜੇ ਵੀ ਅਜੇ ਪੈਟੋਲਿੰਗ ਪਾਰਟੀ ਰਿਸਪੌਂਡ ਕਰਨਗੇ ਤੇ ਅਸੀਂ ਪੀਸਫੁੱਲ ਫ੍ਰੀ ਬਿਨਾ ਕਿਸੇ ਡਰ ਭਏ ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ ਪੀਸਫੁੱਲ ਇਲੈਕਸ਼ਨ ਸੇਫ ਇਲੈਕਸ਼ਨ ਸਰ ਕਿਸੇ ਲੋਕਾਂ ਦੀ ਇਹ ਤਾਂ ਕਿਸ ਨੰਬਰ ਤੇ ਕਾਲ ਕਰਕੇ ਇਤਰਾ ਕਰ ਸਕਦੇ ਜੀ ਉਹ ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ ਆਦਰਵਾਇਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ 112 ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ ਉਸਤੇ ਇਮੀਡੀਏਟਲੀ ਕਾਲ ਕੀਤਾ ਜਾਵੇ ਜਿਹੜਾ ਡੀਸੀ ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਡੀਸੀ ਸਾਹਿਬ ਦਾ ਤੇ ਪੁਲਿਸ ਦਾ ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈ ਗਾਤਕ ਉਸ ਤੋਂ ਅਲਾਵਾ ਜਿਹੜਾ ਹੈਗਾ ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫੀਸਰਸ ਹੈਗੇ ਉਹਨਾਂ ਦੇ ਨੰਬਰ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ ਅੱਜ ਫਿਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ ਇਸ ਹਸਾਬ ਵੱਲੋਂ ਜਾਰੀ ਕਰਵਾ ਦੇਵਾਂਗੇ ਜਿਦੇ ਵਿੱਚ ਹਰ ਸਬਡਿਵੀਜ਼ਨ ਪੁਲਿਸ ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਬਸਰਾ ਦੇ ਨੰਬਰ ਸ਼ੇਅਰ ਕੀਤੇ ਹੋਣਗੇ ਸੋ ਥੈਟ ਕਿ ਕਈ ਵਾਰੀ 112 ਉਹਨਾਂ ਪਤਾ ਬਿਜ਼ੀ ਹੋ ਜਾਂਦਾ ਹੈਗਾ ਪੀ ਕਾਲਸ ਹੁੰਦੇ ਹੈਗੇ ਤੇ ਉੱਥੇ ਲੋਕਲ ਲਿਮਿਟਡ ਟੀਮ ਜਿਹੜੀ ਹੈਗੀ ਰਿਸਪੌਂਡ ਕਰ ਸਕੇ ਸਰ ਸੈਂਸਿਟਿਵ ਗੱਲ ਕਰੀ ਤਾਂ ਉਹ ਹੁਸ਼ਾਰਪੁਰ ਜ਼ਿਲ੍ਹ ਕਿਤੀ ਨਹੀਂ ਇਹਨੇ ਕਿਸ ਤਰ੍ਹਾਂ ਦੇ ਘੁੰਦ ਰਹੇ ਹੋ ਕੋਈ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ 149 ਸਾਡੀ ਜਿਹੜੀ ਹੈਗੀ ਉਹ ਲੋਕੇਸ਼ਨਸ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ ਚ ਜਿਨ੍ਹਾਂ ਨੂੰ ਸੈਂਸਿਟਿਵ ਨਹੀਂ ਕਹਿੰਦੇ ਇਹਨੂੰ ਵਲਰੇਬਲ ਲੋਕੇਸ਼ਨ ਕਹਿੰਦੇ ਹੈਗੇ ਤੇ ਉਹਦਾ ਵੱਖਰਾ ਕ੍ਰਾਈਟੇਰੀਆ ਹੈਗਾ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਦੇ ਹਿਸਾਬ ਨਾਲ ਜਿੱਥੇ ਕਿਸੇ ਵੀ ਤਰੀਕੇ ਦਾ ਇਲੈਕਸ਼ਨਲ ਪ੍ਰੋਸੈਸ ਨੂੰ ਇਨਫਲੂਐਂਸ ਜਾਂ ਡਿਸਟਰਬ ਜਾਂ ਮਤਲਬ ਉਹਨੂੰ ਥੋੜਾ ਸਾ ਡਿਸਟਰਬ ਕੀਤਾ ਜਾ ਸਕਦਾ ਹੈਗਾ ਤੇ ਉਸ ਤਰੀਕੇ ਨਾਲ ਉਹ ਕੈਟੇਗਰੀਜ਼ ਕੀਤੇ ਗਏ ਹੈਗੇ ਸਾਰੇ ਹੀ ਲੋਕੇਸ਼ਨਾਂ ਤੇ ਵੈਬ ਕਾਸਟਿੰਗ ਡਿਸੈਸਰ ਵੱਲੋਂ ਪਲੱਸ ਸੀਏਪੀਐਫ ਫੋਰਸ ਜਿਹੜੀ ਹੈਗੀ ਉਹਦਾ ਹਾਫ ਸੈਕਸ਼ਨ ਐਂਡ ਫੁੱਲ ਸੈਕਸ਼ਨ ਡਿਪੈਂਡਿੰਗ ਔਨ ਦੀ ਰਿਕੁਆਇਰਮੈਂਟ ਐਂਡ ਕ੍ਰਾਈਟੇਰੀਆ ਔਫ ਇਲੈਕਸ਼ਨ ਕਮਿਸ਼ਨ ਅਸੀਂ ਤਿਆਰ ਕਰ ਰਹੇ ਹਾਂ ਉਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਦੀ ਵੀ ਸਪੈਸ਼ਲ ਬਰੀਫਿੰਗ ਕੀਤੀ ਹੈ ਕਿ ਅੱਜ ਸਾਡੇ ਸਾਰੇ ਜੀਓਜ਼ ਤੇ ਸਾਰੇ ਐਸਐਚਓ ਉਹ ਸਾਰੇ ਏਰੀਆਜ਼ ਪਰਸਨਲੀ ਵਿਜ਼ਿਟ ਕਰਨਗੇ ਕੱਲ ਵੀ ਉਹਨਾ 에ਰੀਆ ਦਾ ਰਿਸਪੌਂਸ ਟਾਈਮ 5 ਮਿੰਟਸ ਦਾ ਹੋਏਗਾ ਜਿਹੜੇ ਵਲਨਰੇਬਲ ਹੈਗਾ ਉਹਨਾਂ ਦਾ 5 ਮਿੰਟਸ ਦਾ ਰਿਸਪੌਂਸ ਟਾਈਮ ਹੈਗਾ ਜਿਹੜੇ ਨਾਰਮਲ ਬੂਥ ਹੈਗੇ ਉਹਨਾਂ ਦਾ ਰਿਸਪੌਂਸ ਟਾਈਮ 7 ਤੋਂ 10 ਮਿੰਟਸ ਦਾ ਹੋਏਗਾ ਜੀ ਅੱਜ ਆਖਰੀ ਦਿਨ ਦਾ ਤਾਂ ਸੋ ਪਬਲਿਕ ਨੂੰ ਜੇ ਕੋਈ ਮੈਸੇਜ ਕਨਵੇ ਕਰਨਾ ਹੋਵੇ ਸਰ ਜੀ ਮੈਸੇਜ ਆਈ ਹੈਗਾ ਦੇਖੋ ਹੁਣ ਡੀਸੀ ਸਾਹਿਬ ਤੇ ਅਸੀਂ ਤੇ ਸਾਰੇ ਆਪਾਂ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਉਤਸਵ ਹੈਗਾ ਇਹਦੇ ਵਾਸਤੇ ਬੜੀ ਤਨਦੇਹੀ ਨਾਲ ਬਹੁਤ ਸਿੱਦਕਤ ਨਾਲ ਮਿਹਨਤ ਕਰ ਰਹੇ ਹਾਂ ਤੇ ਇੱਕ ਟਰਾਂਸਪੇਰੈਂਟ ਫ੍ਰੀ ਐਂਡ ਫੇਅਰ ਇਲੈਕਸ਼ਨ ਕੇ ਜਿਹੜਾ ਹੈਗਾ ਇਸ ਵਾਰ ਰਿਕਾਰਡ ਤੋੜ ਜਿਹੜਾ ਹੁਸ਼ਿਆਰਪੁਰ ਬਾਹਰ ਆ ਕੇ ਤੇ 70% ਤੋਂ ਪਲੱਸ VOTING ਆਪਣੀ ਹੋਣੀ ਚਾਹੀਦੀ ਮਤਲਬ ਮੈਂ ਤਾਂ ਕਹੂੰਗਾ 100% ਦੀ VOTING ਹੋਣੀ ਚਾਹੀਦੀ ਬਟ ਐਸ ਪਰ ਰਿਕਾਰਡ ਜਿਹੜਾ ਹੈਗਾ 100% ਤੋਂ ਚਲੋ ਬਟ 70% ਪਾਰ ਜਿਹੜੀ ਹੈਗੀ VOTING ਹੋਣੀ ਚਾਹੀਦੀ ਡੀ ਸਾਹਬ ਨੇ ਹਰ ਥਾਂ ਤੇ ਬਹੁਤ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਦੀ ਵਿਵਸਥਾ ਸ਼ਹਿਡ ਦੀ ਵਿਵਸਥਾ ਹਨਾ ਗਲੂਕੌਂਡ ਦੀ ਵਿਵਸਥਾ ਲੱਸੀ ਸਾਰਾ ਮਤਲਬ ਹਰ ਤਰੀਕੇ ਦਾ ਗਰਮੀ ਨੂੰ ਧਿਆਨ ਰੱਖਦੇ ਹੋਏ ਬਹੁਤ ਚੰਗੀ ਵਿਵਸਥਾ ਕੀਤੀ ਗਈ ਹੈਗੀਆ ਫਿਰ ਵੀ ਵੋਟਰਸ ਤੋਂ ਰਿਕੁਐਸਟ ਆਈ ਹੈ ਕਿ ਸਵੇਰੇ 7 ਵਜੇ ਵੋਟਿੰਗ ਸ਼ੁਰੂ ਹੋ ਜਾਣੀ ਤੇ ਸਵੇਰੇ 7 ਵਜੇ ਤੋਂ ਹੀ ਵੱਢ ਚੜ ਕੇ ਆਣ ਸੋ ਦਟ ਕਿ 10 11 ਵਜੇ ਤੱਕ ਇੱਕ ਚੰਗੀ ਤਦਾਦ ਚ ਵੋਟ ਕਰ ਸਕਣ ਉਸ ਤੋਂ ਇਲਾਵਾ ਜਿਹੜੇ ਦਿਨ ਚ ਆਣ ਵਾਲੇ ਹੈਗੇ ਉਹਨਾਂ ਦੇ ਵਾਸਤੇ ਬਹੁਤ ਚੰਗੀ ਵਿਵਸਥਾ ਕੀਤੀ ਹੈਗੀ ਤੁਸੀਂ ਵੱਢ ਚੜ ਕੇ ਵੋਟ ਨਾ ਪਾਉ ਤੇ ਹੁਸ਼ਾਰਪੁਰ ਜ਼ਿਲ੍ਹਾ ਜਿਵੇਂ ਆਪਾਂ ਕਹਿੰਦੇ ਆਗੇ ਕੀ ਬਈ ਲਿਟਰੇਸੀ ਚ ਸਭ ਤੋਂ ਮਤਲਬ ਅੱਗੇ ਹੈਗਾ ਪੰਜਾਬ ਚ ਤੇ ਓਬਵੀਅਸਲੀ ਜਿਹੜੇ ਲੋਕਤੰਤਰ ਦੇ ਜ਼ਿੰਮੇਵਾਰੀ ਨਿਭਾਉਣ ਵਾਲਾ ਜਿਹੜਾ ਵੋਟ ਦਾ ਅਧਿਕਾਰ ਤੇ ਜ਼ਿੰਮੇਵਾਰੀ ਹੈਗੀ ਉਹਨੂੰ ਵੀ ਨਿਭਾਉਣ ਚ ਸਭ ਤੋਂ ਅੱਗੇ ਹੋਏ ਆ ਮੈਂ ਬੇਨਤੀ ਕਰਦਾ ਤੇ ਸਾਨੂੰ ਉਮੀਦ ਹੈਗੀ ਕਿ ਹੁਸ਼ਾਰਪੁਰ ਫੇਰ ਉਹ ਮਾਨਵੀ ਇਸ ਵਾਰ ਹਾਸਲ ਕਰੇਗਾ ਸਰ ਜਿਹੜਾ ਕੈਂਡੀਡੇਟ ਵਾਲਾ ਬੂਥ ਲਗਾਇਆ ਜਾਂਦਾ ਉਹ ਤੇ ਕਿੰਨੇ ਵਿਅਕਤੀ ਮਿਲ ਸਕਦੇ ਮਤਲਬ ਰਹਿ ਸਕਦੇ ਜਿਹੜਾ ਕੈਂਡੀਡੇਟ ਦਾ 200 ਮੀਟਰ ਤੋਂ ਬਾਹਰ ਬੂਥ ਲਗਣਾ ਜਿਹੜਾ ਆਪਣਾ ਪੋਲਿੰਗ ਲੋਕੇਸ਼ਨ ਹੈਗੀ ਉਸ ਤੋਂ 200 ਮੀਟਰ ਤੋਂ ਬਾਹਰ ਬੂਥ ਲਗਣਾ ਤੇ ਉੱਥੇ ਕਿੰਨੇ ਲਾਗਣਗੇ 200 ਤੋਂ ਵੱਧ 5 ਤੋਂ ਵੱਧ ਕਿਉਂਕਿ 144 ਲੱਗੀ ہوئی ਹੈ ਕਿ ਤੇ 144 ਦੇ ਅਨੁਸਾਰ ਜਿਹੜਾ ਹੈਗਾ इवन ਪੂਰੇ ਜ਼ਿਲੇ 'ਚ ਵੀ ਕਿੱਥੇ ਜਿਹੜਾ ਹੈਗਾ 5 ਤੋਂ ਵੱਧ ਬੰਦੇ ਇਕੱਠੇ ਨਾ ਹੋਣ ਤੇ ਉਸ ਸਿਮਿਲਰਲੀ ਉੱਥੇ ਹੈਗਾ ਤੇ ਨਾਲ ਉੱਥੇ ਵੋਟਰ ਨੂੰ ਇਨਫਲੂਐਂਸ ਨਹੀਂ ਕਰੇ ਕੋਈ 200 ਮੀਟਰ ਦੇ ਕ੍ਰਾਈਟੇਰੀਆ 'ਚ ਕਿ ਉਹਨੂੰ ਪਰਟੀਕੂਲਰ ਬੰਦੇ ਨੂੰ ਵੋਟ ਪਾਣਾ ਯਾਰਾ 200 ਮੀਟਰ ਤੋਂ ਬਾਹਰ ਬੰਦੇ ਇਕੱਠੇ ਹੁਣ ਤੇ 5 ਤੋਂ ਵੱਧ ਬਿਲਕੁਲ ਕਿੱਥੇ ਵੀ ਨਾ ਆ। ਠੀਕ ਥੈਂਕ ਯੂ ਥੈਂਕ ਯੂ